ਅੱਜ ਨਾਮ ਪੋਤਾ ਦਿਹਾੜਾ ਹੈ ਇਤਿਹਾਸ ਦਾ ਉਹ ਵਿਲੱਖਣ ਪੰਨਾ ਸੁਨਹਿਰੀ ਪੰਨਾ ਜਿਸ ਅੰਦਰ ਬਾਬਾ ਸੰਗਤ ਸਿੰਘ ਸਾਹਿਬ ਜੀ ਦੇ ਨਾਲ ਕੁਝ ਸਿੰਘਾਂ ਨੇ ਸ਼ਹਾਦਤ ਦੀ ਪ੍ਰਾਪਤੀ ਕੀਤੀ ਬੀਬੀ ਸ਼ਰਨ ਕੌਰ ਜੀ ਦੀ ਸ਼ਹਾਦਤ ਹੋਈ ਜਿਨ੍ਹਾਂ ਨੇ ਸ਼ਹੀਦਾਂ ਦਾ ਸੰਸਕਾਰ ਕੀਤਾ ਅਠਵੋਦੀ ਰਾਤ ਨੂੰ ਪੰਜ ਪ੍ਰਧਾਨੀ ਮਰਿਆਦਾ ਅਨੁਸਾਰ ਭਾਈ ਦਇਆ ਸਿੰਘ ਜੀ ਨੂੰ ਮੋਢੀ ਬਣਾ ਕੇ ਸਾਰੇ ਸਿੰਘਾਂ ਨੇ ਬੇਨਤੀ ਕੀਤੀ ਪਾਤਸ਼ਾਹ ਕਿਰਪਾ ਕਰੋ ਗੜੀ ਛੱਡ ਕੇ ਚਲੇ ਜਾਓ ਭਾਈ ਹਿੰਮਤ ਸਿੰਘ ਜੀ ਭਾਈ ਧਰਮ ਸਿੰਘ ਜੀ ਭਾਈ ਮੋਕਮ ਸਿੰਘ ਜੀ ਭਾਈ ਸਹਿਬ ਸਿੰਘ ਜੀ ਭਾਈ ਦਇਆ ਸਿੰਘ ਜੀ ਇਹਨਾਂ ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ ਭਾਈ ਮੋਕਮ ਸਿੰਘ ਜੀ ਭਾਈ ਸਹਿਬ ਸਿੰਘ ਜੀ ਤਿੰਨ ਪਿਆਰੇ ਸ਼ਹੀਦ ਹੋ ਚੁੱਕੇ ਸਨ ਬਾਬਾਜੀਤ ਸਿੰਘ ਜੀ ਬਾਬਾ ਜੁਜਾਰ ਸਿੰਘ ਜੀ ਦੀ ਸ਼ਹਾਦਤ ਹੋ ਚੁੱਕੀ ਸੀ ਗੜੀ ਦੇ ਅੰਦਰ ਕੇਵਲ 11 ਸਿੰਘ ਰਹਿ ਗਏ ਸਨ ਕਈ ਵਿਦਵਾਨਾਂ ਨੇ ਅਲੱਗ-ਅਲੱਗ ਗਿਣਤੀ ਕੀਤੀ ਹੈ ਕੋਈ 12 ਸਿੰਘਾਂ ਦਾ ਜ਼ਿਕਰ ਕਰਦਾ ਹੈ ਗੁਰੂ ਸਾਹਿਬ ਦੇ ਸਮੇਤ ਕੋਈ 11 ਸਿੰਘਾਂ ਦਾ ਕਈਆਂ ਨੇ ਕੇਵਲ 7 ਦਾ ਹੀ ਜ਼ਿਕਰ ਕੀਤਾ ਹੈ ਗੁਰੂ ਸਾਹਿਬ ਦੇ ਤਿੰਨ ਸਿੰਘਾਂ ਦੇ ਜਾਣ ਤੋਂ ਬਾਅਦ ਕੇਵਲ 4 ਸਿੱਖ ਹੀ ਅੰਦਰ ਰਹਿ ਗਏ ਸਨ ਫੇਰ ਗਿਣਤੀ ਕਿਤਨੀ ਕੁ ਹੋਵੇ ਬਾਹਰ ਘੇਰਾ 10 ਲੱਖ ਦਾ ਸੀ ਚਾਹੇ ਸਿੰਘਾਂ 8 ਹੋਵਣ 7 ਹੋਵਣ 4 ਹੋਵਣ ਪਰ ਉਹਨਾਂ ਨਾਲ ਜੰਗ ਕਰਨ ਵਾਸਤੇ 10 ਲੱਖ ਦੀ ਫੌਜ ਦਾ ਘੇਰਾ ਸੀ ਸਿੰਘਾਂ ਨੇ ਬੇਨਤੀ ਕੀਤੀ ਮਹਾਰਾਜ ਆਪ ਜੀ ਇੱਥੋਂ ਚਲੇ ਜਾਓ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਘੜੀ ਵਿੱਚੋਂ ਤਿੰਨ ਸਿੰਘਾਂ ਨੂੰ ਨਾਲ ਲੈ ਕੇ ਨਿਕਲੇ ਨੇ ਸਤਗੁਰਾਂ ਨੇ ਜਫਰਨਾਮੇ ਵਿੱਚ ਔਰੰਗਜ਼ੇਬ ਨੂੰ ਇਹ ਲਿਖਿਆ ਸੀ ਹਮ ਆਖਰ ਚੇ ਮਰਦ ਕੁਨਦ ਜੇਕਾਰ ਆਖਰਕਾਰ 40 ਜਾਣੇ ਕਿੰਨੀ ਕੁ ਦੇਰ ਮਰਦਾਨਗੀ ਨਾਲ ਲੜ ਸਕਦੇ ਸਨ ਜਦੋਂ ਉਥੇ 10 ਲੱਖ ਦੀ ਫੌਜ ਡਿੱਡੇ ਦਲ ਵਾਂਗੂ ਚੜ੍ਹ ਕੇ ਆ ਗਿਆ ਸੀ 40 ਜਾਣੇ ਕਿੰਨੀ ਕੁ ਦੇਰ ਆਪਣੀ ਉਥੇ ਮਰਦਾਨਗੀ ਵਿਖਾਉਂਦੇ ਕਿੰਨੀਕ ਦੇਰ ਉਥੇ ਲੜਦੇ ਪਰ ਸਹਬ ਜੀ ਕਹਿੰਦੇ ਉਸ 10 ਲੱਖ ਦੀ ਫੌਜ ਦੇ ਅੰਦਰੋਂ ਪਰਮੇਸ਼ਰ ਨੇ ਕਿਰਪਾ ਕੀਤੀ ਸਾਨੂੰ ਬਾਹਰ ਕੱਢ ਲਿਆ ਜਿਸ ਦੇ ਉੱਪਰ ਉਹ ਪ੍ਰਮਾਤਮਾ ਮਿਹਰਬਾਨ ਹੋਵੇ ਜਿਹਦਾ ਦੋਸਤ ਉਹ ਬਣ ਜਾਏ ਉਹਦਾ ਕੋਈ ਕੁਝ ਵਿਗਾੜ ਨਹੀਂ ਸਕਦਾ ਜਿਸ ਦੇ ਵੱਲ ਪਰਮੇਸ਼ਰ ਹੋਵੇ ਉਦੇ ਵੱਲ ਕੋਈ ਟੇਢੀ ਪਾਉਂ ਕਰਕੇ ਵੀ ਨਹੀਂ ਵੇਖ ਸਕਦਾ ਸਤਿਗੁਰੂ ਕਹਿੰਦੇ ਪਰਮੇਸ਼ਰ ਸਾਡਾ ਦੋਸਤ ਸੀ ਉਹਨੇ ਸਾਡੇ ਤੇ ਰਹਿਮਤ ਕੀਤੀ ਸਾਨੂੰ ਇਥੋਂ ਬਾਹਰ ਕੱਢ ਦਿੱਤਾ ਰਾਤ ਬਤੀਤ ਹੋਈ ساری ਰਾਤ ਸਿੰਘ ਨਗਾਰਾ ਵਜਾਉਂਦੇ ਰਹੇ ਬੰਦੂਕਾਂ ਦੇ ਤੜਾਕੇ ਪੈਂਦੇ ਰਹੇ ਤਾਂ ਕਿ ਵੈਰੀ ਨੂੰ ਲੱਗੇ ਫੌਜ ਅੰਦਰ ਹੈ ਸਵੇਰ ਦਾ ਸਮਾਂ ਹੋਇਆ ਵੈਰੀਆਂ ਨੇ ਆਪਸ ਵਿੱਚ ਮਿਲ ਕੇ ਵਿਚਾਰ ਕੀਤੀ ਵੀ ਸਾਨੂੰ ਨਹੀਂ ਪਤਾ ਵੀ ਕਿੰਨੀ ਕੁ ਫੌਜ ਅੰਦਰ ਹੈ ਹੁਣ ਗੜੀ ਦੇ ਚਫੇਰੇ ਆਪਾਂ ਪੌੜੀਆਂ ਲਾ ਕੇ ਇਹਦੇ ਅੰਦਰ ਵੜਨ ਦਾ ਯਤਨ ਕਰੀਏ ਉਹਨਾਂ ਨੇ ਦੁਪਹਿਰ ਤੱਕ ਸਾਰਾ ਸਮਾਨ ਜਿਹੜਾ ਸੀ ਉਹ ਜਟਾ ਲਿਆ ਜਦੋਂ ਪੌੜੀਆਂ ਲਾ ਕੇ ਅੰਦਰ ਵੜਨ ਲੱਗੇ ਉੱਪਰ ਭਾਈ ਸੰਗਤ ਸਿੰਘ ਜੀ ਬੈਠੇ ਸਨ ਉਹਨਾਂ ਨੇ ਤੀਰਾਂ ਦੀ ਵਰਖਾ ਕਰ ਦਿੱਤੀ ਜਿਹੜਾ ਜਿਹੜਾ ਮੂਹਰੇ ਆਵੇ ਗੜੀ ਦੇ ਤੀਰ ਮਾਰ-ਮਾਰ ਕੇ ਧਰਤੀ ਤੇ ਵਿਛਾਣ ਲੱਗਿਆ ਜਿਹੜੇ ਪੌੜੀਆਂ ਲਾ ਕੇ ਕੰਧਾਂ ਰਾਹੀਂ ਉੱਪਰ ਚੜਨ ਦਾ ਯਤਨ ਕਰਦੇ ਨੇ ਉੱਤੋਂ ਸਿੰਘ ਜਿਨ੍ਹਾਂ ਦੇ ਪਾਸ ਬੰਦੂਕਾਂ ਸਨ ਉਹ ਬੰਦੂਕਾਂ ਨਾਲ ਉਹਨਾਂ ਦੇ ਨਿਸ਼ਾਨੇ ਫੰਡਦੇ ਜਿਨ੍ਹਾਂ ਕੋਲ ਤੀਰ ਸਨ ਉਹ ਤੀਰਾਂ ਨਾਲ ਵੈਰੀਆਂ ਨੂੰ ਮਾਰ ਸੁੱਟਦੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਹੱਥ ਉੱਪਰ ਕੰਧ ਨੂੰ ਆ ਕੇ ਪਾ ਲਏ ਮਾਰ ਕੇ ਤੇਗਾ ਉਹਨਾਂ ਦੇ ਹੱਥ ਜਿਹੜੇ ਸਾਨੂੰ ਝਾਂਗ ਦਿੱਤੇ ਸਿੰਘਾਂ ਨੇ ਤੁਰਕ ਮੁਦਦੇ ਮੂਹੋ ਕਰਕੇ ਜ਼ਮੀਨ ਉੱਪਰ ਡਿੱਗਦੇ ਨੇ ਹਾਹਾਕਾਰ ਮਚ ਗਈ ਵੈਰੀਆਂ ਅੰਦਰ ਦਾਸ ਨੇ ਅਰਜ ਕੀਤੀ ਸੀ ਭਾਵੇਂ ਸਿੰਘ ਚਾਰ ਨੇ ਭਾਵੇਂ ਸੱਤ ਨੇ ਭਾਵੇਂ ਅੱਠ ਨੇ ਪਰ ਉਹਨਾਂ ਮੁਠੀ ਪਰ ਸਿੰਘਾਂ ਨੇ 10 ਲੱਖ ਦੀ ਫੌਜ ਨੂੰ ਵਖਤ ਪਾਈ ਰੱਖਿਆ ਸੀ ਜਿਵੇਂ ਕਲਗੀਧਰ ਜੀ ਕਹਿੰਦੇ ਨੇ ਵੀ ਸਾਡੇ ਯੋਧੇ ਕਿੰਨੀ ਕਦੇਰ ਉਥੇ ਯੁੱਧ ਕਰਦੇ ਜੰਗ ਕਰਦੇ ਆਖਰਕਾਰ ਹੌਲੀ-ਹੌਲੀ ਵੈਰੀ ਜਿਹੜੇ ਸਨ ਉਹ ਗੜੀ ਅੰਦਰ ਪ੍ਰਵੇਸ਼ ਹੋਣੇ ਸ਼ੁਰੂ ਹੋ ਗਏ ਜੰਗ ਕਰਦਿਆਂ ਕਰਦਿਆਂ ਸਿੰਘਾਂ ਦੀ ਸ਼ਹਾਦਤ ਹੋ ਗਈ ਭਾਈ ਸੰਗਤ ਸਿੰਘ ਜੀ ਨੇ ਡਟ ਕੇ ਵੈਰੀ ਦਾ ਮੁਕਾਬਲਾ ਕੀਤਾ ਅਖੀਰ ਭਾਈ ਸੰਗਤ ਸਿੰਘ ਜੀ ਵੀ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ ਸੀਸ ਉੱਪਰ ਲੱਗੀ ਹੋਈ ਕਲਗੀ ਤਨ ਦੇ ਉੱਪਰ ਪਹਿਨਿਆ ਹੋਇਆ ਪੋਸ਼ਾਕਾ ਵੇਖ ਕੇ ਵੈਰੀ ਨੂੰ ਇਉਂ ਪਾਸੇ ਕਿ ਅਸੀਂ ਗੁਰੂ ਨੂੰ ਮਾਰ ਲਿਆ ਹੈ। ਵੈਰੀਆਂ ਦੇ ਅੰਦਰ ਖੁਸ਼ੀ ਦੇ ਨਗਾਰੇ ਜਿੱਤ ਦੇ ਨਗਾਰੇ ਵੱਜਣ ਲੱਗ ਪਏ। ਕਈ ਮਹੀਨਿਆਂ ਤੋਂ ਕੀ ਕਈ ਸਾਲਾਂ ਤੋਂ ਸਤਿਆ ਹੋਇਆ ਭੀਮਚੰਦ ਆਖਰਕਾਰ ਖੁਸ਼ ਹੋਣ ਲੱਗ ਪਿਆ ਅੱਜ ਅਸੀਂ ਗੁਰੂ ਨੂੰ ਮਾਰ ਲਿਆ। ਪਾਰੋਂ ਨਹੀਂ ਸਨ ਜਾਣਦੇ ਕਿ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਇੱਥੋਂ ਨਿਕਲ ਚੁੱਕੇ ਨੇ ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਸ਼ੰਕਾ ਵੀ ਸੀ ਕਿ ਜਿਹੜੀ ਰਾਤ ਤਾੜੀ ਵੱਜੀ ਸੀ ਕਿ ਅਸੀਂ ਇੱਥੋਂ ਜਾ ਰਹੇ ਹਾਂ ਜੇ ਕੋਈ ਪਕੜ ਸਕਦਾ ਹੈ ਪਕੜ ਲਵੇ ਉਤੋਂ ਮਨ ਵਿੱਚ ਸ਼ੱਕ ਵੀ ਸੀ ਵੀ ਰਾਤ ਨੂੰ ਫਿਰ ਕੌਣ ਨਿਕਲਿਆ ਹੈ ਜੇ ਇਹ ਗੁਰੂ ਹੈ ਨਗਰ ਦੇ ਲੋਕਾਂ ਨੂੰ ਇਕੱਠਾ ਕੀਤਾ ਪਹਿਚਾਣ ਕਰਾਈ ਇਹ ਕੌਣ ਹੈ ਜਦੋਂ ਪਰਖ ਕੀਤੀ ਗਈ ਤੇ ਚਮਕੌਰ ਸਾਹਿਬ ਦੇ ਨਿਵਾਸੀਆਂ ਨੇ ਆਖਿਆ ਵੀ ਇਹ ਗੁਰੂ ਸਾਹਿਬ ਨਹੀਂ ਹਨ ਉਥੇ ਤੁਰਕਾਂ ਦੇ ਸਿਰ ਦੇ ਵਿੱਚ ਪਾਣੀ ਪੈ ਗਿਆ ਇੰਨੀ ਮਿਹਨਤ ਨਿਫਲ ਹੋ ਗਈ ਹੈਰਾਨ ਹੋ ਗਏ ਤੇ ਕਹਿਣ ਲੱਗੇ ਸਾਡੀ 10 ਲੱਖ ਦੀ ਫੌਜ ਇੱਕ ਫਕੀਰ ਨੂੰ ਨਹੀਂ ਫੜ ਸਕੀ ਇੱਕ ਗੁਰੂ ਨੂੰ ਨਹੀਂ ਪਕੜ ਸਕੀ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਇੱਕ ਘਟਨਾ ਵਾਪਰਦੀ ਹੈ ਨਾਲ ਦੇ ਪਿੰਡ ਰਹਿਣ ਵਾਲੀ ਬੀਬੀ ਸ਼ਰਨ ਕੌਰ ਨੂੰ ਜਦੋਂ ਸੂ ਮਿਲਦੀ ਹੈ ਕਿ ਚਮਕੌਰ ਦੀ ਗੜੀ ਵਿੱਚ ਸਿੰਘ ਸ਼ਹੀਦ ਹੋ ਗਏ ਨੇ ਅਜੇ ਉਦੋਂ ਜੰਗ ਖਤਮ ਨਹੀਂ ਸੀ ਹੋਇਆ ਬੀਬੀ ਸ਼ਰਨ ਕੌਰ ਅੰਮ੍ਰਿਤ ਵੇਲੇ ਆਣ ਪਹੁੰਚੀ ਉਥੇ ਨੌ ਪੋਹ ਦੀ ਸਵੇਰ ਦੀਵਾ ਲੈ ਲਿਆ ਦੀਵੇ ਦੀ ਲੋ ਦੇ ਵਿੱਚ ਆ ਕੇ ਹੌਲੀ-ਹੌਲੀ ਸਿੰਘਾਂ ਦੇ ਸਰੀਰ ਲੱਭਦੀ ਹੈ ਕੇਸ ਹੱਥ ਵਿੱਚ ਪਾਏ ਹੋਏ ਕੜੇ ਮੁਖ ਦਾ ਦਾੜਾ ਉਥੋਂ ਪਹਿਚਾਨ ਕਰਕੇ ਸਰੀਰਾਂ ਨੂੰ ਇਕੱਠਾ ਕਰਨ ਲੱਗ ਪਈ ਬੀਬੀ ਸ਼ਰਨ ਕੌਰ ਕਿੰਨੇ ਕੁ ਸਰੀਰ ਖਿੱਚ ਸਕਦੀ ਸੀ ਜਿੱਥੇ 10 ਲੱਖ ਦੀ ਫੌਜ ਦਾ ਘੇਰਾ ਪਤਾ ਨਹੀਂ ਕਿੰਨੇ ਕੁ ਤੁਰਕ ਮਰੇ ਪਏ ਸਨ ਕਿਤੇ ਸਰੀਰਾਂ ਏਠਾਂ ਸਰੀਰ ਕਿਤੇ ਘੋੜਿਆਂ ਏਠਾਂ ਸਰੀਰ ਆਏ ਹੋਏ ਨੇ ਮਸਾਕ ਮਿਹਨਤ ਕਰਕੇ ਬੀਬੀ ਸ਼ਰਨ ਕੌਰ ਨੇ 15 ਕ ਸਰੀਰ ਜਿਹੜੇ ਸਨ ਸਿੰਘਾਂ ਦੇ ਇਕੱਠੇ ਕੀਤੇ ਸਨ ਗਿਣਤੀ ਦੇ ਬੀਬੀ ਸ਼ਰਨ ਕੌਰ ਥੱਕ ਹਾਰ ਗਈ ਮਨ ਵਿੱਚ ਸੋਚਿਆ ਕਿ ਜੇ ਦਿਨ ਚੜ ਗਿਆ ਤੇ ਵੈਰੀਆਂ ਨੇ ਸੰਸਕਾਰ ਨਹੀਂ ਹੋਣਾ ਹੁਣ ਦੇਣਾ ਇਸ ਤੋਂ ਪਹਿਲਾਂ ਪਹਿਲਾਂ ਮੈਂ ਇਨ੍ਹਾਂ ਸਰੀਰਾਂ ਦਾ ਸੰਸਕਾਰ ਕਰ ਲਵਾਂ ਬਾਕੀ ਫਿਰ ਲਭ ਲਵਾਂਗੀ ਬੀਬੀ ਸ਼ਰਨ ਕੌਰ ਨੇ ਇਦੁੱਧ ਦਰ ਜਾ ਕੇ ਬਾਲਣ ਇਕੱਠਾ ਕੀਤਾ ਹੁਣ 15 ਸਰੀਰਾਂ ਦੇ ਲਈ ਬਲਣ ਇਕੱਠਾ ਕਰਨਾ ਉਹ ਵੀ ਬੜੀ ਵੱਡੀ ਕਹਾਣੀ ਸੀ ਉਸ ਬੀਬੀ ਦੀ ਬੀਬੀ ਸ਼ਰਨ ਕੌਰ ਜੀ ਨੇ ਬਲਣ ਇਕੱਠਾ ਕੀਤਾ 15 ਸਰੀਰਾਂ ਨੂੰ ਉਹਨਾਂ ਦੇ ਉੱਪਰ ਰੱਖਿਆ ਉੱਪਰ ਰੱਖ ਕੇ ਸੰਸਕਾਰ ਕਰਨ ਲੱਗੀ ਕੀਰਤਨ ਸੋਲੇ ਦਾ ਪਾਠ ਕੋਲ ਬਹਿ ਕੇ ਕਰਨ ਲੱਗੀ ਇਹਨੇ ਨੂੰ ਵੈਰੀਆਂ ਨੇ ਵੇਖ ਲਿਆ ਵੀ ਅੱਗ ਬਲਦੀ ਪਈ ਹੈ ਸਿਪਾਈ ਭੱਜ ਕੇ ਆਏ ਕੌਣ ਹੈ ਉਨਾ ਵੇਖਿਆ ਕੋਈ ਬੀਬੀ ਕੋਲ ਬੈਠੀ ਹੈ ਬੀਬੀ ਸ਼ਰਨ ਕੌਰ ਨੇ ਤੇਗ ਧੂ ਲਈ ਆਖਿਆ ਕਿ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬੱਚੀ ਆ ਆਪਣੇ ਭਰਾਵਾਂ ਦਾ ਵੀਰਾਂ ਦਾ ਸੰਸਕਾਰ ਕਰਨ ਵਾਸਤੇ ਆਈ ਆ ਤੁਰਕ ਟੁੱਟ ਕੇ ਪੈ ਗਏ ਆਪਣੀ ਤੇਗ ਲੈ ਕਰਕੇ ਬੀਬੀ ਸ਼ਰਨ ਕੌਰ ਨੇ ਕਈ ਸਿਪਾਹੀ ਉਥੇ ਝੜਕਾ ਦਿੱਤੇ ਪਰ ਆਖਰਕਾਰ ਬੀਬੀ ਸ਼ਰਨ ਕੌਰ ਨੂੰ ਪਕੜ ਕੇ ਤੁਰਕਾਂ ਨੇ ਚਿਤਾ ਦੇ ਵਿੱਚ ਸੁੱਟ ਦਿੱਤਾ ਬਲਦੀਆਂ ਹੋਈਆਂ ਚਿਖਾ ਜਿਹੜੀਆਂ ਸਨ ਉਹ ਉਹਨਾਂ ਨੇ ਬੁਝਾ ਦਿੱਤੀ ਅੱਧਾ ਕੋ ਸਸਕਾਰ ਕਹਿ ਲੋ ਵੀ ਸਿੰਘਾਂ ਦਾ ਹੋਇਆ ਸਸਕਾਰ ਹੋਣ ਨਹੀਂ ਦਿੱਤਾ ਤੁਰਕਾਂ ਨੇ ਜਦੋਂ ਦਿਨ ਚੜਿਆ ਦਿਨ ਚੜਨ ਵੇਲੇ ਬਾਬਾ ਸੰਗਤ ਸਿੰਘ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ ਬਾਕੀ ਸਿੰਘ ਸ਼ਹੀਦ ਹੁੰਦੇ ਨੇ ਤੁਰਕਾਂ ਨੇ ਮੈਦਾਨੇ ਜੰਗ ਦੇ ਵਿੱਚੋਂ ਆਪਣੇ ਸਾਥੀ ਲੱਭ ਕੇ ਟੋਆ ਪਟ ਕੇ ਉਹਨਾਂ ਨੂੰ ਉੱਥੇ ਗੱਡਿਆ ਤੇ ਸਿੰਘਾਂ ਨੂੰ ਉੱਥੇ ਪਿਆ ਰਹਿਣ ਦਿੱਤਾ ਰਾਜੇ ਭੀਮਚੰਦ ਦਾ ਪੁੱਤਰ ਅਜਮੇਰ ਚੰਦ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੌਂਟਾ ਸਾਹਿਬ ਲੰਘਣ ਦਿੱਤਾ ਸੀ ਵੀ ਤੇਰਾ ਵਿਆਹ ਹੈ ਕਿਉਂਕਿ ਪੌਂਟਾ ਸਾਹਿਬ ਤੋਂ ਜਦੋਂ ਭੀਮਚੰਦ ਲੰਘਣ ਲੱਗਾ ਸੀ ਇਹਨੇ ਸ਼੍ਰੀਨਗਰ ਜਾਣਾ ਸੀ ਅਜਮੇਰ ਚੰਦ ਆਪਣੇ ਪੁੱਤਰ ਨੂੰ ਵਿਆਹ ਰਾਜੇ ਫਤਿਹ ਸ਼ਾ ਉਹਦੀ ਬੇਟੀ ਦੇ ਨਾਲ ਅਜਮੇਰ ਚੰਦ ਦਾ ਵਿਆਹ ਹੋਣਾ ਸੀ ਪੀਮਚੰਦ ਦੀ ਨੀਅਤ ਖੋਟੀ ਸੀ ਵੀ ਜਾਂਦਿਆ ਜਾਂਦਿਆ ਪੌਂਟਾ ਸਾਹਿਬ ਲੁੱਟ ਲਵਾਂਗੇ। ਗੁਰੂ ਕਲਗੀ ਧਰਜੀ ਨੇ ਰਾਹ ਰੋਕ ਦਿੱਤਾ ਉਹਦਾ ਵੀ ਲੰਘਣ ਨਹੀਂ ਦੇਣਾ ਇੱਥੋਂ। ਅਖੀਰ ਮਿੰਤਾ ਕੀਤੀਆਂ ਵਜ਼ੀਰ ਨੇ ਆ ਕੇ ਮਹਾਰਾਜ ਕਿਰਪਾ ਕਰੋ ਵੀ ਦੂਲੇ ਨੂੰ ਲੰਘ ਲੈਣ ਦਿਓ। ਮਹਾਰਾਜ ਨੇ ਫਿਰ ਦੂਲਾ ਵਜ਼ੀਰ ਕੁਝ ਹੋਰ ਮੋਦਵਾਰ ਜਿਹੜੇ ਸਨ ਕੇਵਲ ਉਹਨਾਂ ਨੂੰ ਲੰਘਣ ਦੀ ਆਗਿਆ ਦਿੱਤੀ। ਇਹ ਉਹੀ ਅਜਮੇਰ ਚੰਦ ਹੈ। ਜਿਹਨੂੰ ਗੁਰੂ ਸਾਹਿਬ ਜੀ ਨੇ ਉਹਦੇ ਵਿਆਹ ਦੇ ਕਰਕੇ ਪੌਂਟਾ ਸਾਹਿਬ ਦੀ ਧਰਤੀ ਤੋਂ ਸਰਾਹੇ ਲੰਘਣ ਦਿੱਤਾ ਸੀ ਰਾਜੇ ਭੀਮਚੰਦ ਨੂੰ ਲੰਘਣ ਨਹੀਂ ਦਿੱਤਾ ਮਹਾਰਾਜ ਨੇ ਵੀ ਜਾਓ ਦੂਜੇ ਰਸਤੇ ਜਾਓ ਇਹ ਅਜ ਅਮੀਰ ਚੰਦ ਚਮਕੌਰ ਦੀ ਗੜੀ ਦੇ ਵਿੱਚ ਆ ਕੇ ਲੜਿਆ ਇੱਥੇ ਜ਼ਖਮੀ ਹੋ ਗਿਆ ਲਾਹੌਰ ਦਾ ਸੂਬੇਦਾਰ ਜ਼ਬਰਦਸਤ ਖਾ ਜਖਮੀ ਹੋ ਗਿਆ ਨਾਹਰ ਖਾਂ ਵਰਗੇ ਮਾਰੇ ਗਏ ਮਲੇਰਕੋਟਲੀਏ ਨਵਾਬ ਜਿਨ੍ਹਾਂ ਦੇ ਸੋਲੇ ਸਿੱਖਾ ਜਗਾਉਂਦੇ ਨੇ ਪੀਉਣਾ ਨੇ ਹਾ ਦਾ ਨਾਰਾ ਮਾਰਿਆ ਸਹਿਬਜ਼ਾਦਿਆਂ ਵਾਸਤੇ ਹਾ ਦਾ ਨਾਰਾ ਜ਼ਰੂਰ ਮਾਰਿਆ ਉਹਨਾਂ ਨੇ ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਸਾਡੇ ਲਈ ਕੌਮ ਪ੍ਰਸਤੀ ਲੋਕ ਸਨ ਉਹੀ ਮੁੜ ਕੇ ਮਲੇਰ ਕੋਟ ਲਈਏ ਨਵਾਬ ਸਿੰਘਾਂ ਨਾਲ ਲੜਦੇ ਵੀ ਰਹੇ ਬੀਬੀਆਂ ਨੂੰ ਬੇਪਤ ਉਹਨਾਂ ਨੇ ਕੀਤਾ ਉਹਨਾਂ ਨੇ ਕਿਹੜੇ ਕੋ ਕਰਮ ਨਹੀਂ ਕੀਤੇ ਠੀਕ ਹੈ ਕਿਤੇ ਹਾ ਦਾ ਨਾਰਾ ਮਾਰਿਆ ਤੇ ਸਹਿਬ ਕਲਗੀਧਰ ਜੀ ਨੇ ਆਖਿਆ ਵੀ ਮਲੇਰੀਅਨ ਕੀ ਜੜ ਰਹੀ ਇਕ ਮਲੇਰੀਅਨ ਹਨ ਉਹਨਾਂ ਦੀ ਜੜ ਰਹਿ ਗਈ ਹੈ ਇਹ ਬਚਨ ਕਿਹਾ ਮਹਾਰਾਜ ਨੇ ਇਸੇ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਮਲੇਰ ਕੋਟਲਾ ਨਹੀਂ ਸੀ ਉਜਾੜਿਆ ਪਰ ਸਾਧ ਸੰਗਤ ਜੀ ਉਸ ਤੋਂ ਬਾਅਦ ਜੋ ਕੁਝ ਹੁੰਦਾ ਰਿਹਾ ਸਿੱਖਾਂ ਨੇ ਕਦੇ ਉਹ ਇਤਿਹਾਸ ਨਹੀਂ ਪੜਿਆ ਕਦੇ ਵਿਚਾਰਨ ਦਾ ਯਤਨ ਨਹੀਂ ਕੀਤਾ ਕਿ ਉਹੀ ਹਾ ਦਾ ਨਾਹਰਾ ਮਾਰਨ ਵਾਲਾ ਜਿਹੜਾ ਇਨਸਾਨ ਸੀ ਉਹਨੇ ਕਿੰਨੀਆਂ ਬੀਬੀਆਂ ਨੂੰ ਸਿੱਖਾਂ ਨੂੰ ਬੇਪੱਤ ਕੀਤਾ ਹੈ ਕਦੇ ਇਤਿਹਾਸ ਪੜ੍ਹ ਕੇ ਵੇਖਿਆ ਸੀ ਫਿਰ ਸੈਭਜਾਦਿਆਂ ਦੀ ਜਿਹੜੀ ਛੋਟੇ ਸੈਭਜਾਦਿਆਂ ਦੀ ਕਟਾਰ ਉਹਦੇ ਕੋਲ ਕਿਵੇਂ ਪਹੁੰਚ ਗਈ ਕਹਿੰਦੇ ਜੀ ਇੱਕ ਕਲਗੀਧਰ ਜੀ ਨੇ ਕਟਾਰ ਉਹਦੇ ਪਾਸ ਭੇਜੀ ਦਸਵੇਂ ਪਾਤਸ਼ਾਹ ਨੇ ਕੋਈ ਕਟਾਰ ਇਹਨਾਂ ਨੂੰ ਨਹੀਂ ਸੀ ਦਿੱਤੀ ਕੋਈ ਸ਼ਸਤਰ ਨਹੀਂ ਸੀ ਦਿੱਤਾ ਅੱਜ ਤੱਕ ਕੋਈ ਲਿਖਤੀ ਪ੍ਰੂਫ ਨਹੀਂ ਹੈ ਕਿਸੇ ਕੋਲ ਉਹ ਦੋ ਸ਼ਸਤਰ ਉਹਨਾਂ ਕੋਲ ਕਿੱਥੇ ਆਏ ਇੱਕ ਸ਼ਸਤਰ ਜੇਡਾ ਉਹ ਸਰਹੰਦ ਤੋਂ ਲੈ ਕੇ ਗਿਆ ਉਹ ਤਾਂ ਉਹਨਾਂ ਦੇ ਪਰਿਵਾਰ ਕੋਲ ਹੈ ਉਹ ਸ਼ਸਤਰ ਕਿਵੇਂ ਲੈ ਕੇ ਗਿਆ ਬਾਬਾ ਫਤਿਹ ਸਿੰਘ ਦਾ ਤੋ ਇਹ ਬਹੁਤ ਸਾਰੇ ਇਹੋ ਜਿਹੇ ਸਵਾਲ ਨੇ ਜਿਹੜੇ ਖੋਜ ਦੇ ਮੁਤਾਜ ਨੇ ਜਿਨ੍ਹਾਂ ਦੀ ਖੋਜ ਕਰਨੀ ਪੈਂਦੀ ਹੈ ਕਈ ਵਾਰੀ ਇਦਾਂ ਦੇ ਬਚਨ ਕਹਿ ਕੇ ਸਾਨੂੰ ਵੀ ਵਿਰੋਧਤਾ ਦਾ ਸਾਹਮਣਾ ਕਰਨਾ ਪੈਂਦਾ ਪਰ ਇਹ ਇਤਿਹਾਸਕ ਖੋਜਾਂ ਜੇ ਖੋਜਾਂਗੇ ਤਾਂ ਹੀ ਇਤਿਹਾਸ ਵਿੱਚੋਂ ਕੁਝ ਲੱਭੇਗਾ ਸਾਧ ਸੰਗਤ ਜੀ ਸਿੰਘਾਂ ਨੂੰ ਛੱਡ ਕੇ ਲਾਹੌਰ ਦਾ ਸੂਬੇਦਾਰ ਉਹ ਤਾਂ ਵਾਪਸ ਚਲਾ ਗਿਆ ਅਜਮੇਰ ਚੰਦ ਵਾਪਸ ਵਜੀਦ ਖਾਨ ਜਿਹੜਾ ਸਰਹੰਦ ਦਾ ਸੂਬੇਦਾਰ ਉਹ ਨਮੋਸ਼ੀ ਦਾ ਸਾਹਮਣਾ ਕਰਦਾ ਹੋਇਆ ਇਥੋਂ ਵਾਪਸ ਚਲਾ ਗਿਆ ਹੁਕਮ ਕਰ ਦਿੱਤਾ ਵੀ ਜਾਓ ਜਾ ਕੇ ਗੁਰੂ ਨੂੰ ਲੱਭੋ ਵੀ ਕਿਹੜੇ ਪਾਸੇ ਗਿਆ ਉਹਨਾਂ ਨੇ ਫੌਜਾ ਮਹਾਰਾਜ ਨੂੰ ਲੱਭਣ ਦਾ ਵਾਸਤੇ ਭੇਜ ਦਿੱਤੀਆਂ ਜਦੋਂ ਦਿਨ ਚੜ੍ਹਿਆ ਭਾਈ ਤਲੋਕਾ ਤੇ ਭਾਈ ਰਾਮਾ ਇਹ ਦੋ ਸਿੱਖ ਫੂਲ ਵੰਸ ਦੇ ਜਿਹੜੇ ਸਨ ਭਾਈ ਤਲੋਕਾ ਤੇ ਭਾਈ ਰਾਮਾ ਫੂਲ ਵੰਸ ਕੌਣ ਬਾਬਾ ਫੂਲ ਜਿਹੜੇ ਹੋਏ ਨੇ ਗੁਰੂ ਹਰ राय ਸਾਹਿਬ ਦੇ ਚਰਣਾ ਵਿੱਚ ਕਾਲਾ ਚੌਧਰੀ ਆਇਆ ਸੀ ਭਤੀਜਿਆਂ ਨੂੰ ਲੈ ਕੇ ਜਿਨ੍ਹਾਂ ਨੇ ਢਿੱਡ ਵਜਾਏ ਸਨ ਮਹਾਰਾਜ ਦੇ ਦਰਬਾਰ ਦੇ ਵਿੱਚ ਪਾਤਸ਼ਾਹ ਕਹਿੰਦੇ ਢਿੱਡ ਕਿਉਂ ਵਜਾਉਂਦੇ ਨੇ ਕਾਲਾ ਚੌਧਰੀ ਕਹਿੰਦਾ ਪਾਤਸ਼ਾਹੇ ਭੁਖੇ ਨੇ ਤੇ ਗੁਰੂ ਹਰਦਾਇ ਸਿੰਘ ਸਾਹਿਬ ਨੇ ਬਚਨ ਕੀਤਾ ਸੀ ਇਹਨਾਂ ਦਾ ਰਾਜ ਹੋਵੇਗਾ ਉਹ ਸਨ ਫੂਲ ਤੇ ਸੰਦਲੇ ਬਾਬਾ ਫੂਲ ਉਹਨਾਂ ਦੇ ਅੱਗੋਂ ਪੁੱਤਰ ਸਨ ਭਾਈ ਰਾਮਾ ਤੇ ਭਾਈ ਤਲੁਕਾ ਇਹ ਸਰਹੰਦ ਮਾਮਲਾ ਤਾਰਨ ਆਏ ਸਨ ਇਹਨਾਂ ਨੂੰ ਸੂਹ ਮਿਲ ਗਈ ਕਿ ਚਮਕੌਰ ਸਾਹਿਬ ਬੜਾ ਭਾਰੀ ਜੰਗ ਹੋਇਆ ਗੁਰੂ ਸਾਹਿਬ ਦੇ ਸਹਿਬਜ਼ਾਦੇ ਸ਼ਹੀਦ ਹੋਏ ਨੇ ਇਹਨਾਂ ਦੋਨਾਂ ਭਰਾਵਾਂ ਨੇ ਵਿਚਾਰ ਕੀਤੀ ਵੱਡੇ ਸਨ ਬਾਬਾ ਤਲੋਕਾ ਜੀ ਛੋਟੇ ਸਨ ਬਾਬਾ ਰਾਮਾ ਜੀ ਵਿਚਾਰ ਕੀਤੀ ਵੀ ਆਪਾਂ ਸਿੰਘਾਂ ਦਾ ਸੰਸਕਾਰ ਕਰੀਏ ਇਥੋਂ ਵੀ ਸੂ ਮਿਲ ਗਈ ਵੀ ਬੀਬੀ ਸ਼ਰਨ ਕੌਰ ਜਿਹੜੇ ਸਨ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਜਿਹੜੇ ਸੰਸਕਾਰ ਕਰਨ ਵਾਸਤੇ ਗਏ ਸਨ ਇਹ ਫਿਰ ਸਰਹੰਦ ਤੋਂ ਚਮਕੌਰ ਸਾਹਿਬ ਗਏ ਕਿਉਂਕਿ ਮਾਮਲਾ ਤਾਰਨ ਆਏ ਸਨ ਇਥੇ ਚਮਕੌਰ ਸਾਹਿਬ ਜਾ ਕੇ ਇਹਨਾਂ ਨੇ ਵਿਆਹਤ ਬਣਾ ਲਈ ਆਪਣੇ ਕੇਸ ਖੋਲ ਲੈ ਕੇਸ ਖੋਲ ਕੇ ਜਿਵੇਂ ਪਾਗਲ ਹਰਕਤਾਂ ਕਰਦਾ ਏ ਇਦਾਂ ਚਮਕੌਰ ਸਾਹਿਬ ਜਾ ਕੇ ਨਾ ਉਥੇ ਮੈਦਾਨੇ ਜੰਗ ਦੇ ਵਿੱਚ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਵੀ ਵੈਰੀ ਨੂੰ ਇਦਾਂ ਲੱਗਿਆ ਵੀ ਪਾਗਲ ਫਿਰਦੇ ਨੇ ਔਰ ਸਿਪਾਈਆਂ ਨੇ ਵੀ ਬਹੁਤਾ ਧਿਆਨ ਨਹੀਂ ਦਿੱਤਾ ਹੱਥ ਦੇ ਵਿੱਚ ਮਿੱਟੀ ਚੁੱਕਣੀ ਉਡਾਈ ਜਾਣੀ ਉਥੇ ਨਾਲੇ ਨਾਲੇ ਧਿਆਨ ਮਾਰੀ ਜਾਣਾ ਵੀ ਕਿੱਥੇ ਕੀ ਪਿਆ ਹੋਇਆ ਫਿਰ ਬਾਜ਼ਾਰ ਦੇ ਵਿੱਚ ਜਾਣਾ ਬਾਜ਼ਾਰ ਦੀਆਂ ਗਲੀਆਂ ਵਿੱਚ ਫਿਰਨਾ ਉਥੇ ਜਾ ਕੇ ਫਿਰ ਇਸ ਤਰ੍ਹਾਂ ਪਾਗਲਾ ਵਾਂਗੂ ਫਿਰਨਾ ਫਿਰ ਜਿਹੜਾ ਜਿਹੜਾ ਲੋਡ ਵਾਲਾ ਸਮਾਨ ਸੀ ਉਥੇ-ਉਥੇ ਨਿਗਾਹ ਮਾਰੀ ਜਾਣੀ ਵੀ ਕਿੱਥੇ ਕੀ ਕੀ ਪਿਆ ਹੋਇਆ ਭਾਈ ਰਾਮਾ ਤੇ ਭਾਈ ਤਲੋਕਾ ਉਹਨਾਂ ਨੇ ਦਿਨ ਬਤੀਤ ਕੀਤਾ ਜਦੋਂ ਸ਼ਾਮ ਪੈ ਗਈ ਹਨੇਰਾ ਹੋਣਾ ਸ਼ੁਰੂ ਹੋ ਗਿਆ ਤੇ ਦੀਵਾ ਬਾਲ ਕੇ ਚਮਕੌਰ ਸਾਹਿਬ ਦੇ ਮੈਦਾਨੇ ਜੰਗ ਦੇ ਵਿੱਚ ਆ ਕੇ ਬੀਬੀ ਸ਼ਰਨ ਕੌਰ ਜੀ ਦੇ ਵਾਂਗੂ ਸਿੰਘਾਂ ਦੇ ਸਰੀਰ ਲੱਭਣ ਲੱਗ ਪਏ ਦੋਨੇ ਪ੍ਰਾ ਉਹਨਾਂ ਨੇ ਬੜੀ ਮੁਸ਼ਕਲਤ ਕੀਤੀ ਕਈ ਘੰਟਿਆਂ ਬਾਅਦ ਬਾਕੀ ਰਹਿੰਦੇ ਸਿੰਘਾਂ ਦੇ ਜਿਹੜੇ ਸਰੀਰ ਸਨ ਇਕੱਠੇ ਕੀਤੇ ਫਿਰ ਉਹਨਾਂ ਨੇ ਚਿਖਾ ਲੱਭੀ ਕਿ ਕਿਹੜੀ ਜਗ੍ਹਾ ਤੇ ਸੰਸਕਾਰ ਕੀਤਾ ਸੀ ਬੀਬੀ ਸ਼ਰਨ ਕੌਰ ਨੇ ਬਾਕੀ ਤਾਂ ਉਹਨਾਂ ਨੇ ਬੁਝਾ ਦਿੱਤੇ ਪਰ ਇੱਕ ਸ਼ਿਵਾ ਬਲਦਾ ਹੋਇਆ ਉਹਨਾਂ ਨੂੰ ਮੱਠਾ ਮੱਠਾ ਨਜ਼ਰ ਆਇਆ ਫਿਰ ਉੱਥੇ ਜਾ ਕੇ ਉਹਨਾਂ ਨੇ ਜਦੋਂ ਪਰਗ ਕੀਤੀ ਤੇ ਬੀਬੀ ਸ਼ਰਨ ਕੌਰ ਦਾ ਸਰੀਰ ਵੀ ਵਿੱਚੇ ਸੀ ਅੱਧਾ ਸੰਸਕਾਰ ਹੋਇਆ ਸੀ ਕੁਝ ਸਿੰਘਾਂ ਦਾਦਾ ਸੰਸਕਾਰ ਹੋਇਆ ਸੀ ਉੱਥੇ ਫਿਰ ਉਹ ਸਾਰਾ ਸਮਾਨ ਇਕੱਠਾ ਕੀਤਾ ਲੱਕੜਾਂ ਆਦਿ ਇਕੱਠੀਆਂ ਕਰਕੇ ਤੇ ਫਿਰ ਉਹਨਾਂ ਨੇ ਜਦੋਂ ਸਰੀਰ ਲੱਭੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਸਾਹਿਬ ਜੀ ਦਾ ਸਰੀਰ ਉਹਨਾਂ ਨੂੰ ਲੱਭਿਆ ਉਹ ਸਰੀਰ ਲੱਭ ਕੇ ਚਿਖਾ ਤੇ ਲਿਆ ਕੇ ਉਹਨਾਂ ਨੇ ਰੱਖੇ ਤੇ ਸੰਸਕਾਰ ਕਰਨ ਲੱਗ ਪਏ ਕੋਲੇ ਬੈਠੇ ਪਹਿਲਾਂ ਜਪਜੀ ਸਾਹਿਬ ਦਾ ਪਾਠ ਕੀਤਾ ਫਿਰ ਸੋਲਾ ਸਾਹਿਬ ਦਾ ਪਾਠ ਕੀਤਾ ਜਦੋਂ ਫਿਰ ਚਿਖਾ ਨੂੰ ਅੱਗ ਲੱਗੀ ਕੁਝ ਸਿਪਾਈ ਇੱਥੇ ਫਿਰਦੇ ਸਨ ਬਾਕੀ ਤਾਂ ਮੈਦਾਨ ਖਾਲੀ ਕਰ ਗਏ ਉਹਨਾਂ ਨੇ ਜਦੋਂ ਵੇਖਿਆ ਤੇ ਭਾਈ ਰਾਮਾ ਤੇ ਤਲੋਕਾ ਜਿਵੇਂ ਦਿਨ ਵੇਲੇ ਕੇਸ ਖਲਾਰ ਕੇ ਫਿਰਦੇ ਸਨ ਉਦਾਂ ਹੀ ਰਾਤ ਵੇਲੇ ਸਿਪਾਈਆਂ ਦੇ ਨੇੜੇ ਜਾ ਕੇ ਉਹਨਾਂ ਨੇ ਕੇਸ ਖਲਾਰ ਕੇ ਮਿੱਟੀ ਉਡਾਣੀ ਸ਼ੁਰੂ ਕਰ ਦਿੱਤੀ ਜਿਵੇਂ ਕੋਈ ਕਮਲਾ ਪਾਗਲ ਮਨੁੱਖ ਕਰਦਾ ਉਹ ਸਿਪਾਈ ਡਰਦੇ ਮਾਰੇ ਨੇੜੇ ਨਹੀਂ ਆਇਓ ਕਹਿਣ ਲੱਗੇ ਵੀ ਇਹ ਤਾਂ ਪਾਗਲ ਨੇ ਰਹਿਣ ਦੇ ਉਹਨਾਂ ਨੂੰ ਇੱਥੇ ਕਿਵੇਂ ਐਵੇਂ ਅੱਗ ਬਾਲੀ ਬੈਠੇ ਨੇ ਸਿਪਾਈ ਉਥੋਂ ਭੱਜ ਗਏ ਇਦਾਂ ਭਾਈ ਰਾਮਾ ਜੀ ਤੇ ਭਾਈ ਤਲੋਕਾ ਜੀ ਦੋਹਾਂ ਭਰਾਵਾਂ ਨੇ 40 ਸਿੰਘਾਂ ਦਾ ਸੰਸਕਾਰ ਕੀਤਾ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਸਾਹਿਬ ਜੀ ਦਾ ਸੰਸਕਾਰ ਉਥੇ ਕੀਤਾ ਜਦੋਂ ਸੰਸਕਾਰ ਹੋ ਗਿਆ ਫਿਰ ਉਹਨਾਂ ਨੇ ਅਗਲੇ ਦਿਨ ਗਾਗਰ ਲੈ ਕਰਕੇ ਗਾਗਨਾ ਵਿੱਚ ਸਿੰਘਾਂ ਦੀਆਂ ਅਸਤੀਆਂ ਪਾਈਆਂ ਅਸਤੀਆਂ ਪਾ ਕੇ ਉਸੇ ਹੀ ਜਗ੍ਹਾ ਦੇ ਉੱਪਰ ਦੱਬ ਦਿੱਤੀਆਂ ਜਿੰਨੇ ਵੀ ਉਹ ਗਾਗਰ ਸਨ ਅਸਤੀਆਂ ਸਨ ਉੱਥੇ ਹੀ ਉਹ ਦੱਬ ਕੇ ਤੇ ਦੋਨੇ ਭਰਾ ਇਥੋਂ ਚਲੇ ਗਏ ਸਾਧ ਸੰਗਤ ਜੀ ਸਮਾ ਨਿਕਲਦਾ ਗਿਆ ਗੁਰੂ ਕਲਗੀਧਰ ਜੀ ਮਹਾਰਾਜ ਨੇ ਮੁਕਸਰ ਸਾਹਿਬ ਦਾ ਜੰਗ ਕੀਤਾ ਜਦੋਂ ਦਮਦਮਾ ਸਾਹਿਬ ਮਹਾਰਾਜ ਜੀ ਆਏ ਇਹ ਦੋਨੇ ਭਰਾ ਫਿਰ ਗੁਰੂ ਕਲਗੀ ਧਰਜੀ ਨੂੰ ਉਥੇ ਜਾ ਕੇ ਮਿਲੇ ਇਹਨਾਂ ਨੇ ਸਤਗੁਰੂ ਮਹਾਰਾਜ ਨੂੰ ਫਿਰ ਸਾਰੀ ਵਿਥਿਆ ਦਸੀ ਕਿ ਕਿਵੇਂ ਅਸੀਂ ਸਸਕਾਰ ਕੀਤਾ ਸੀ ਸੰਗਤ ਦੇ ਨੇਤਰ ਭਰ ਆਏ ਸੁਣ ਕੇ ਤੇ ਸਹਬ ਕਲਗੀ ਧਰਜੀ ਨੇ ਦੋਨਾਂ ਭਰਾਵਾਂ ਨੂੰ ਨਿਵਾਜਿਆ ਇਹ ਬਚਨ ਆਖਿਆ ਸੀ ਮੇਰਾ ਘਰ ਤੇਰਾ ਘਰ ਤੇਰਾ ਘਰ ਮੇਰਾ ਘਰ ਭਾਈ ਤਲੋਕਾ ਤੇ ਭਾਈ ਰਾਮਾ ਇਹਨਾਂ ਨੇ ਦਮਦਮਾ ਸਾਹਿਬ ਗੁਰੂ ਕਲਗੀ ਧਰਜੀ ਤੋਂ ਖੰਡੇ ਬਾਟੇ ਦੀ ਪਾਉਲ ਛਕੀ ਤੇ ਭਾਈ ਤਲੋਕਾ ਸਿੰਘ ਤੇ ਭਾਈ ਰਾਮਾ ਸਿੰਘ ਬਣੇ ਅੰਮ੍ਰਿਤ ਪਾਨ ਕਰਕੇ ਇਹ ਇਹਨਾਂ ਦੋ ਸਿੱਖਾਂ ਦੀ ਬੜੀ ਵੱਡੀ ਕਹਾਣੀ ਆ ਫਿਰ ਸਿੰਗਾਪੁਰੀਆ ਜਿਹੜੀ ਮਿਸਲ ਸੀ ਉਸ ਮਿਸਲ ਦੇ ਸਰਦਾਰ ਭਾਈ ਹਰਦਿਆਲ ਸਿੰਘ ਜੀ ਨੇ ਇਸ ਜਗ੍ਹਾ ਤੇ ਆ ਕੇ ਬਾਕੀ ਸੇਵਾ ਨਿਭਾਈ ਬਜ਼ੁਰਗ ਦੱਸਦੇ ਸਨ ਪੁਰਾਣੇ ਜਿਹੜੇ ਉਹਨਾਂ ਸਮਿਆਂ ਵਿੱਚ ਕੀ ਕੁਝ ਹੁੰਦਾ ਸੀ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ ਵੀ ਇਹ ਜਗ੍ਹਾ ਜਿਹੜੀ ਚਮਕੌਰ ਸਾਹਿਬ ਦੀ ਵੀ ਇਹ ਸ਼ਹੀਦਾਂ ਦੀ ਥਾਂ ਹੈ ਜੰਗ ਹੋ ਗਿਆ ਸਮਾਂ ਨਿਕਲਦਾ ਗਿਆ ਕੋਈ ਅਸਥਾਨ ਕੋਈ ਚਿੰਨ ਨਹੀਂ ਸੀ ਕੋਈ ਜਗ੍ਹਾ ਨਹੀਂ ਸੀ ਇੱਥੇ ਜਿੱਥੇ ਗੁਰਦਾਰਾ ਕਤਲਗੜ੍ਹ ਸਾਹਿਬ ਬਣਿਆ ਹੋਇਆ ਜਿਹੜਾ ਸਥਾਨ ਹੈ ਕਹਿੰਦੇ ਇੱਥੇ ਜੋਤਾਂ ਉਠਾਇਆ ਕਰਦੀਆਂ ਸਨ ਦੇ ਲੋਕ ਵੇਖਿਆ ਕਰਦੇ ਸਨ ਇਹ ਗੱਲ ਬਜ਼ੁਰਗਾਂ ਨੂੰ ਪਤਾ ਹੋਵੇਗੀ ਸਾਨੂੰ ਵੀ ਬਜ਼ੁਰਗਾਂ ਨੇ ਸੁਣਾਈ ਕਈ ਮਹਾਂਪੁਰਖਾਂ ਦੀ ਰਸਨਾ ਤੋਂ ਵੀ ਇਹ ਬਚਨ ਸੁਣੇ ਨੇ ਉਹ ਕਹਿੰਦੇ ਜੋਤਾਂ ਜਿਹੜੀਆਂ ਚਾਰਚ ਫੇਰੇ ਉੱਡਿਆ ਕਰਦੀਆਂ ਸਨ ਬੜਿਆਂ ਨੂੰ ਦਿਖਾਈ ਦਿੰਦੀਆਂ ਸਨ ਲੋਕ ਹੈਰਾਨ ਹੁੰਦੇ ਸਨ ਵੇਖ ਕੇ ਇਹ ਘਟਨਾਵਾਂ ਉੱਥੇ ਵਰਤਣੀਆਂ ਜੇ ਕਿਸੇ ਨੇ ਉਸ ਜਗ੍ਹਾ ਤੇ ਜਾ ਕੇ ਬਦਬੀ ਕਰਨੀ ਸ਼ੀਦਾ ਨੇ ਸੋਧਾ ਲਾ ਦੇਣਾ ਉਹਨਾਂ ਨੂੰ ਫਿਰ ਭਾਈ ਹਰदयाल ਸਿੰਘ ਜੀ ਜਿਹੜੇ ਸਨ ਉਹਨਾਂ ਨੇ ਵਿਚਾਰ ਕੀਤੀ ਫਿਰ ਉਹ ਆ ਕੇ ਉਹ ਜਗ੍ਹਾ ਲੱਭਦੇ ਰਹੇ ਅਖੀਰ ਮਿੱਟੀ ਪੁੱਟਦੇ ਆ ਪੁੱਟਦੇ ਆ ਇਸ ਜਗ੍ਹਾ ਤੋਂ ਫਿਰ ਸਿੰਘਾਂ ਦੀਆਂ ਅਸਤੀਆਂ ਦੇ ਗਾਗਰ ਉਹਨਾਂ ਨੂੰ ਪ੍ਰਾਪਤ ਹੋਏ ਜਿੱਥੇ ਗੁਰਦੁਆਰਾ ਕਤਲਗੜ੍ਹ ਸਾਹਿਬ ਇੱਕ ਗੜੀ ਸਹਿਬ ਸਥਾਨ ਹੈ ਫਿਰ ਇੱਕ ਗੁਰਦੁਆਰਾ ਕਤਲਗੜ੍ਹ ਸਾਹਿਬ ਸਥਾਨ ਹੈ ਉਸ ਜਗ੍ਹਾ ਤੋਂ ਅਸਤੀਆਂ ਮਿਲੀਆਂ ਅੱਜ ਅਸੀਂ ਜਦੋਂ ਇਸ ਪਾਵਨ ਪਵਿੱਤਰ ਸਥਾਨ ਦੇ ਜਾ ਕੇ ਦਰਸ਼ਨ ਕਰਦੇ ਆ ਗੁਰਮਖੋ ਉਹ ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੈ ਹੀਠਲੇ ਪਾਸੇ ਉਹਨਾਂ ਸਿੰਘਾਂ ਦੇ ਅਸਤ ਜਿਹੜੇ ਨੇ ਉਹ ਦੱਬੇ ਹੋਏ ਨੇ ਉਸ ਸਥਾਨ ਦੇ ਅਸੀਂ ਜਾ ਕੇ ਨਮਸਕਾਰ ਕਰਦੇ ਆਂ ਦੁਨੀਆਂ ਦਾ ਇਹ ਸਭ ਤੋਂ ਵੱਡਾ ਤੀਰਥ ਹੈ ਜਿਸ ਤੀਰਥ ਦੇ ਉੱਪਰ ਮਹਾਨ ਸ਼ਹੀਦਾਂ ਨੇ ਸ਼ਹਾਦਤ ਦੀ ਪ੍ਰਾਪਤੀ ਕੀਤੀ ਹੈ ਤਾਨ ਕੁਰਬਾਨੀ ਉਹਨਾਂ 40 ਸਿੰਘਾਂ ਦੀ ਉਹਨਾਂ ਗੁਰਸਿੱਖਾਂ ਦੀ ਜਿਨ੍ਹਾਂ ਨੇ ਆਪਣਾ ਆਪ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਵਾਰ ਦਿੱਤਾ ਗੁਰੂ ਕਲਗੀ ਧਰਜੀ ਗਰੀਬ ਨਵਾਜ਼ ਮਾਛੀ ਵਾਲੇ ਦੇ ਜੰਗਲਾਂ ਨੂੰ ਗਏ ਜੀ ਇਥੋਂ ਚੱਲਦੇ ਚੱਲਦੇ ਸਤਿਗੁਰੂ ਜੀ ਭਾਈ ਗੁਲਾਬੇ ਤੇ ਪੰਜਾਬੇ ਦੇ ਘਰ ਵਿੱਚ ਪਹੁੰਚੇ ਕੱਲ 10 ਪੋਹ ਦਾ ਦਿਹਾੜਾ ਕਿਉਂਕਿ 6 ਪੋਹ ਦੇ ਨਾਲ ਨਾਲ ਛੋਟੇ ਸਹਿਬਜ਼ਾਦੇਆਂ ਦਾ ਇਤਿਹਾਸ ਵੀ ਜਿਹੜਾ ਉਹ ਆਰੰਭ ਹੁੰਦਾ ਜਿਉਂ-ਜਿਉਂ 6 ਪੋਹ ਤੋਂ ਵੱਡੇ ਸਹਿਬਜ਼ਾਦੇ ਗੁਰੂ ਕਲਗੀ ਧਰਜੀ ਦਾ ਇਤਿਹਾਸ ਜਿਹੜਾ ਚੱਲਦਾ ਹੈ 6 ਪੋ ਦੇ ਵਿੱਚ 6 ਪੋ ਤੋਂ ਲੈ ਕੇ 13 ਪੋ ਤੱਕ ਕਿਉਂਕਿ 8 ਪੋ 9 ਪੋ ਤੱਕ ਤਾਂ ਚਮਕੌਰ ਸਾਹਿਬ ਦਾ ਜੰਗ ਜਿਹੜਾ ਸੰਪੂਰਨ ਹੋ ਜਾਂਦਾ ਹੈ ਪਰ ਛੋਟੇ ਸਾਹਿਬ ਜਾਦਿਆਂ ਦੀ ਜਿਹੜੀ ਸ਼ਹਾਦਤ ਆ ਉਹ 13 ਪੋ ਤੱਕ ਚੱਲਦੀ ਹੈ ਤਾਂ ਉਹ ਇਤਿਹਾਸ ਆਪਾਂ ਕੱਲ ਵਿਚਾਰਨ ਦਾ ਯਤਨ ਕਰਾਂਗੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਕਲਗੀ ਧਰਜੀ ਗਰੀਬ ਨਿਵਾਜ ਦਇਆ ਕਰਨ ਸਾਨੂੰ ਸਾਰਿਆਂ ਨੂੰ ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਸ਼ ਕਰਨ